ਆਪ ਸੁਣ ਕੇ ਹੈਰਾਨ ਹੋ ਗਏ। ਗੁਰੂ ਨਾਨਕ ਨੇ ਦੋ ਸਾਥੀ ਚੁਣੇ, ਇੱਕ ਮਰਦਾਨਾ, ਇੱਕ ਬਾਲਾ। ਬਾਲਾ ਹਿੰਦੂ ਘਰਾਣੇ ਚੋਂ ਹੈ, ਮਰਦਾਨਾ ਮੁਸਲਮਾਨ ਘਰਾਣੇ ਚੋਂ ਹੈ, ਮੁਸਲਿਮ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਜਦ ਕੋਈ ਆਪ ਤੋਂ ਪੁੱਛਦਾ ਹੈ ਕਿ ਜਿਹੜੇ ਦੋ ਨੇ ਇਹ ਤੁਹਾਡੇ ਚੇਲੇ ਨੇ, ਤੁਹਾਡੇ ਸ਼ਿਸ਼ ਨੇ, ਸਿੱਖ ਨੇ? ਸਤਿਗੁਰ ਕਹਿੰਦੇ ਨਹੀਂ, ਮੇਰੇ ਚੇਲੇ ਨਹੀਂ ਨੇ, ਮੇਰੇ ਸਿੱਖ ਨਹੀਂ ਨੇ। ਫਿਰ ਤੁਹਾਡੇ ਨੌਕਰ ਨੇ, ਸੇਵਕ ਨੇ? ਸਾਹਿਬ ਕਹਿੰਦੇ ਨਹੀਂ, ਮੇਰੇ ਸੇਵਕ ਵੀ ਨਹੀਂ ਨੇ, ਮੇਰੇ ਨੌਕਰ ਵੀ ਨਹੀਂ। ਹੱਦ ਹੋ ਗਈ, ਨੌਕਰ ਵੀ ਨਹੀਂ, ਸੇਵਕ ਵੀ ਨਹੀਂ ਤੇ ਚੇਲੇ ਵੀ ਨਹੀਂ, ਫਿਰ ਇਹ ਕੌਣ ਨੇ ਤੁਹਾਡੇ? ਤਾਂ ਸਾਹਿਬ ਕਹਿੰਦੇ ਨੇ ਮੇਰੇ ਭਾਈ ਨੇ, ਭਾਈ ਮਰਦਾਨਾ, ਭਾਈ ਬਾਲਾ। ਇੱਥੋਂ ਸ਼ਬਦ ਚੱਲੇ, ਭਾਈ ਬਾਲਾ, ਭਾਈ ਮਰਦਾਨਾ, ਇਹ ਮੇਰੇ ਭਾਈ ਨੇ, ਮੇਰੇ ਭਰਾ ਨੇ। ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ, ਸਭ ਤੋਂ ਵੱਡੀ। ਗੁਰੂ ਦਾ ਭਾਈ, ਗੁਰੂ ਦਾ ਭਰਾ, ਬਰਾਬਰੀ, ਭਾਈਚਾਰੇ 'ਚ ਬਰਾਬਰੀ ਹੁੰਦੀ ਹੈ, ਛੋਟਾ ਵੱਡਾ ਨਹੀਂ ਆਉਂਦਾ। ਜੇ ਸਤਿਗੁਰ ਕਹਿ ਦਿੰਦੇ ਹਾਂ ਮੇਰੇ ਸੇਵਕ ਨੇ ਤੇ ਛੋਟਾ ਵੱਡਾ, ਕਹਿ ਦਿੰਦੇ ਸ਼ਿਸ਼ ਨੇ ਤੇ ਛੋਟਾ ਵੱਡਾ, ਨਹੀਂ, ਮੇਰੇ ਭਰਾ ਨੇ, ਮੇਰਾ ਭਾਈਚਾਰਾ ਹੈ। ਸਵਾਲ ਪੈਦਾ ਹੁੰਦਾ ਹੈ, ਹਿੰਦੂ ਭਰਾ ਹੋ ਸਕਦਾ ਹੈ ਜਾਂ ਮੁਸਲਮਾਨ ਭਰਾ ਹੋ ਸਕਦਾ ਹੈ, ਦੋਵੇਂ? ਹਾਂ, ਦੋਵੇਂ ਭਰਾ ਨੇ ਮੇਰੇ।
ਸੰਬੰਧ ਜੁੜ ਜਾਂਦਾ, ਅਗਰ ਜੁੜ ਜਾਂਦਾ ਹੋਵੇ ਤੇ ਜਿਤਨਿਆਂ ਕੋਲ ਚਾਰ ਕੌਡੀਆਂ ਨੇ ਉਹ ਤੇ ਸਭ ਤੋਂ ਪਹਿਲੇ ਹੀ ਜੁੜ ਜਾਣ, ਬਾਕੀ ਤੇ ਰਹਿ ਜਾਣ ਵਿਚਾਰੇ, ਬਾਕੀਆਂ ਦੀ ਤੇ ਗੱਲ ਹੀ ਨਹੀਂ ਬਣੇਗੀ। ਫਿਰ ਤੇ ਹਿੰਦੁਸਤਾਨ ਦੇ ਵਿੱਚ ਬਿਰਲੇ ਟਾਟੇ ਸਭ ਤੋਂ ਪਹਿਲੇ ਜੁੜਨਗੇ, ਬਾਕੀ ਤੇ ਸਾਰੇ ਹੀ ਰਹਿ ਜਾਣਗੇ ਵਿਚਾਰੇ। ਔਰ ਆਪ ਸੁਣ ਕੇ ਹੈਰਾਨ ਹੋਵੇਗੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿਤਨੇ ਭਗਤ ਮੈਂ ਦੇਖੇ, ਇਹਨਾਂ ਦੀ ਜੀਵਨ ਕਥਾ ਮੈਂ ਪੜ੍ਹੀ, ਸਾਰੇ ਹੀ ਨਿਰਧਨ ਨੇ। ਕਬੀਰ, ਸਦਨਾ, ਸੈਣ, ਨਾਮਦੇਵ, ਫਰੀਦ ਵੀ ਕੋਈ ਲੰਬੇ ਚੌੜੇ ਪਸਾਰੇ ਦੇ ਮਾਲਕ ਨਹੀਂ, ਇਸ ਤਰ੍ਹਾਂ ਹੀ ਜੈਦੇਵ ਨੇ, ਤ੍ਰਿਲੋਚਨ ਨੇ। ਹੈਰਾਨਗੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਹਜ਼ੂਰੀ 'ਚ ਕੁਛ ਨੇ ਬੇਨਤੀ ਵੀ ਇਸ ਢੰਗ ਦੀ ਕੀਤੀ, ਮਹਾਰਾਜ ਕਿ ਜਿੰਨੇ ਭਗਤਾਂ ਦੀ ਬਾਣੀ ਹੈ ਤੇ ਜਿਤਨੇ ਭਗਤਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਮਹਾਰਾਜ ਇਹ ਤੇ ਹਿੰਦੁਸਤਾਨ ਦੇ ਸਾਰੇ ਭੁੱਖੇ ਨੰਗੇ ਬੰਦੇ, ਤੇ ਭੁੱਖ ਨੰਗ ਇਹਨਾਂ ਦੇ ਘਰ ਵਰਤੀ ਹੋਈ। ਦੱਖਣੇ ਮਹੱਲੇ ਪੰਜਵੇਂ ਦੀ ਬਾਣੀ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ, ਸੇ ਨੰਗੇ ਨਹਿ ਨੰਗ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ, ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁਖਿਆ, ਦੁਖੇ ਕੋਲ ਨਾ ਦੁਖ, ਨਾਨਕ ਪਿਰੀ ਭਿਖੁੰਦੋ ਸੁਭ ਦਿਸ਼ਟ। ਭਾਵੇਂ ਨੰਗੇ ਸਨ ਫਿਰ ਵੀ ਨੰਗੇ ਨਹੀਂ ਸਨ।
ਸਾਡੇ ਦੇਸ਼ ਵਿੱਚ ਬਦਮਾਸ਼ ਤੇ ਗੁੰਡੇ ਬੰਦੇ ਨੂੰ ਕਹਿ ਦਿੰਦੇ ਨੇ ਬੜਾ ਨੰਗਾ ਹੈ, ਭਾਵੇਂ ਕੱਪੜੇ ਤੇ ਪਹਿਨੇ ਨੇ, ਬੜਾ ਕੀਮਤੀ ਸੂਟ ਪਹਿਨੇ, ਪਰ ਨੰਗਾ ਹੈ। ਕੱਪੜੇ ਉਹਦੇ ਗੁਨਾਹਾਂ ਨੂੰ ਨਹੀਂ ਢੱਕ ਸਕੇ, ਕੱਪੜੇ ਉਹਦੇ ਪਾਪ ਨੂੰ ਨਹੀਂ ਢੱਕ ਸਕੇ, ਕੱਪੜਿਆਂ ਦੇ ਚੋਂ ਉਹਦੀਆਂ ਬੁਰਾਈਆਂ ਬਾਹਰ ਆ ਰਹੀਆਂ। ਸਾਹਿਬ ਕਹਿੰਦੇ ਨੇ ਸੇ ਨੰਗੇ, ਭਾਵੇਂ ਨੰਗੇ ਨੇ ਫਿਰ ਵੀ ਰੱਬ ਦੀ ਮਿਹਰ ਦੇ ਨਾਲ ਢਕੇ ਹੋਏ ਨੇ, ਬੇਪਰਦ ਨਹੀਂ ਨੇ। ਸੇ ਨੰਗੇ ਨੈ ਨੰਗ ਭੁੱਖੇ ਲੱਖ ਨਾ ਭੁੱਖਿਆ, ਭਾਵੇਂ ਭੁੱਖੇ ਤੁਹਾਨੂੰ ਦਿਖਾਈ ਦੇਣ ਫਿਰ ਵੀ ਭੁੱਖੇ ਨੇ। ਦੁੱਖੇ ਕੋੜ ਨਾ ਦੁੱਖ, ਭਾਵੇਂ ਦੇਖਣ ਨੂੰ ਤੇ ਇੰਜ ਪ੍ਰਤੀਤ ਆਉਂਦਾ ਵੀ ਕਰੋੜਾਂ ਤਰ੍ਹਾਂ ਦੇ ਦੁੱਖ ਨੇ ਇਹਨਾਂ ਨੂੰ। ਦੁੱਖੇ ਕੋੜ ਨਾ ਦੁੱਖ, ਨਾਨਕ ਪਿਰੀ ਭਿਖੁੰਦੋ ਸੁਭ ਦਿਸ਼ਟ। ਪੰਜਾਬ ਦੇ ਲਹਿੰਦੇ ਇਲਾਕੇ ਦੀ ਇਹ ਬੋਲੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੱਖਣੀ ਦੇ ਵਿੱਚ, ਪੰਜਾਬ ਦੇ ਦਕਸ਼ਣ ਦੀ ਇਹ ਬੋਲੀ। ਯਕੀਨ ਜਾਣੋ, ਜਦ ਜ਼ਿੰਦਗੀ ਦੇ ਹਰ ਪਹਿਲੂ 'ਚ ਹਾਰ ਜਾਓਗੇ ਨਾ ਤੁਸੀਂ, ਕੋਈ ਵਿਅਕਤੀ ਚਿਰਾਗ ਲੈ ਕੇ ਵੀ ਦੋਸਤ ਲੱਭੋਗੇ ਨਹੀਂ ਮਿਲਣਗੇ। ਔਰ ਜੇ ਜਿੱਤ ਰਹੇ ਹੋ ਤੇ ਦੋਸਤਾਂ ਦੀ ਲੋੜ ਵੀ ਨਹੀਂ ਹੋਵੇਗੀ ਤੇ ਭੀੜ ਹੋਵੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਬਹੁਤ ਸੁੰਦਰ ਵਾਕ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਤੂੰ ਕਹਿੰਦਾ ਫਲਾਣਾ ਮੇਰਾ ਸਾਥੀ, ਫਲਾਣਾ ਮੇਰਾ ਸਾਥੀ, ਗਲਤ ਕਹਿ ਰਹੇ ਹੈ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਸਭ ਸੁੱਖ ਦੇ ਸਾਥੀ। ਜਿਸ ਦਿਨ ਤੇਰੇ ਕੋਲ ਦੁੱਖ ਹੋਵੇਗਾ, ਤੂੰ ਚਿਰਾਗ ਲੈ ਕੇ ਵੀ ਸਾਥੀ ਲੱਭੇਗਾ, ਤੈਨੂੰ ਨਹੀਂ ਲੱਭਣੇ, ਨਹੀਂ ਮਿਲਣਗੇ। ਦਰਬਾਰ ਅਕਬਰੀ ਦੇ ਨੌ ਰਤਨਾਂ ਦੇ ਚੋਂ ਇੱਕ ਰਤਨ ਜਨਾਬ ਕਵੀ ਰਹੀਮ ਕਹਿੰਦਾ, ਰਹਿਮਨ ਵਿਪਤਾ ਹੂੰ ਭਲੀ। ਕਹਿੰਦਾ ਵਿਪਤਾ ਚੰਗੀ ਹੈ, ਦੁੱਖ ਚੰਗਾ ਹੈ। ਰਹਿਮਨ ਵਿਪਤਾ ਹੂੰ ਭਲੀ, ਜੋ ਥੋਰੇ ਦਿਨ ਹੋਏ। ਵਿਪਤਾ ਵੀ ਚੰਗੀ ਹੈ, 2-4 ਦਿਨਾਂ ਲਈ ਆਣੀ ਚਾਹੀਦੀ ਹੈ, ਮਹੀਨੇ 2 ਮਹੀਨੇ ਲਈ ਆਣੀ ਚਾਹੀਦੀ ਹੈ।